ਨਿਰੰਕਾਰ, ਤੂੰ ਬਿਨਾਂ ਕਿਸੇ ਆਕਾਰ ਤੋਂ ਆ। ਨਿਰਬਿਕਾਰ, ਤੇਰੇ ਅੰਦਰ ਕੋਈ ਵਿਕਾਰ ਨਹੀਂ ਹੈਗਾ। ਨਿਰਲੰਭ, ਤੂੰ ਬਿਨਾਂ ਕਿਸੇ ਸਹਾਰੇ ਤੋਂ ਆ। ਲੰਭ ਆਸਰਾ ਹੁੰਦਾ, ਤੂੰ ਬਿਨਾਂ ਕਿਸੇ ਆਸਰੇ ਤੋਂ ਆ। ਆਦਿ, ਸੰਸਾਰ ਕਰਕੇ ਤੇਰੀ ਸ਼ੁਰੂਆਤ ਹੈ। ਜਦੋਂ ਉਦਕਰਖ ਕੀਤਾ, ਪ੍ਰਗਟ ਕੀਤਾ ਤਾਂ ਸ਼ੁਰੂਆਤ ਹੈ, ਕਿਤੋਂ ਤਾਂ ਸ਼ੁਰੂਆਤ ਹੋਈ ਸੰਸਾਰ ਦੀ, ਤਾਂ ਕਰਕੇ ਤੂੰ ਇਹ ਸੰਸਾਰ ਕਰਕੇ ਤੂੰ ਆਦਿ ਹੈ। ਆਦਿ ਅਨੀਲ, ਨੀਲ ਸੰਖਿਆ ਦੀ ਯੂਨਿਟ ਹੈ। ਇਹ 'ਤੇ ਅੱਗੇ ਇੱਕ ਵੀਡੀਓ ਬਣਾਈ ਸੀਗੀ ਕਿ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਕਰੋੜ, ਦਹ ਕਰੋੜ, ਅਰਬ, ਦਹ ਅਰਬ, ਖਰਬ, ਦਹ ਖਰਬ, ਸੰਖ, ਕੰਠ, ਨੀਲ, ਐਵੇਂ ਦੀ ਇਹ ਗਿਣਤੀ ਦੀਆਂ ਇਕਾਈਆਂ ਨੇ। ਮਤਲਬ ਨੀਲ ਐਸੀ ਗਿਣਤੀ ਦੀ ਇੰਨੀ ਉੱਚੀ ਇਕਾਈ ਆ, ਜਿੰਨਾ ਕੋਈ ਮਨੁੱਖ ਗਿਣ ਸਕਦਾ, ਉਹਦੀ ਉੱਚੀ ਇਕਾਈ ਆ ਨੀਲ। ਜਦੋਂ ਕਿਸੇ ਨੂੰ ਗਿਣਤੀ ਤੋਂ ਬਾਹਰ ਦੱਸਣਾ ਤਾਂ ਉਹਦੇ ਮੂਹਰੇ ਆੜਾ ਲਾ ਕੇ ਵੀ ਉਸ ਗਿਣਤੀ ਤੋਂ ਵੀ ਉੱਤੇ ਆ। ਇਸ ਕਰਕੇ ਤੂੰ ਅਨੀਲ ਆ, ਗਿਣਤੀ ਤੋਂ ਬਾਹਰ ਆ। ਆਦਿ ਅਨੀਲ ਅਨਾਦਿ, ਸੰਸਾਰ ਕਰਕੇ ਤੂੰ ਆਦਿ ਆ, ਪਰ ਤੇਰੀ ਸ਼ੁਰੂਆਤ ਕੋਈ ਨਹੀਂ, ਕੋਈ ਨਹੀਂ ਜਾਣਦਾ ਤੂੰ ਕਦੋਂ ਜੰਮਿਆ, ਕਦੋਂ ਮਰਿਆ, ਤੂੰ ਕਿੰਨਾ ਪੁਰਾਣਾ, ਤੇਰੀ ਕੋਈ ਉਮਰ ਨਹੀਂ ਹੈਗੀ, ਤੂੰ ਜੰਮਦਾ ਮਰਦਾ ਹੀ ਨਹੀਂ ਗਾ। ਤਾਂ ਕਰਕੇ ਤੂੰ ਅਨਾਦਿ ਆ, ਬਿਨਾਂ ਸ਼ੁਰੂਆਤ ਤੋਂ ਆ। ਅਸੰਭਵ, ਤੂੰ ਅਸੰਭਵ ਆ। ਮਤਲਬ ਸੰਭਵ ਉਹ ਹੁੰਦਾ ਜਿਹੜਾ ਮੁਮਕਿਨ ਹੁੰਦਾ, ਅਸੰਭਵ ਮਤਲਬ ਜਿਹੜਾ ਮੁਮਕਿਨ ਨਹੀਂ ਹੈਗਾ, ਤੂੰ ਅਸੰਭਵ ਆ। ਤਾ ਕਾ ਮੂੜ ਉਚਾਰਤ ਭੇਦਾ, ਜੇ ਕੋਈ ਤੇਰੇ ਬਾਰੇ ਭੇਦ ਦੱਸ ਰਿਹਾ ਕਿ ਤੂੰ ਇਹੋ ਜਿਹਾ, ਇਹਦੇ ਵਰਗਾ, ਉਦਾਹਰਨਾਂ ਦੇ ਕੇ ਬਸ ਹਿੰਟ ਦੇ ਸਕਦੇ ਆ, ਪਰ ਤੇਰੇ ਬਾਰੇ ਦੱਸ ਨਹੀਂ ਸਕਦੇ। ਉਹ ਮੂਰਖ ਆ ਜੇ ਤੇਰਾ ਕੋਈ ਭੇਦ ਬਿਆਨ ਕਰ ਰਿਹਾ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨਾ ਪਾਵਤ ਬੇਦਾ। ਜਿਹਦਾ ਵੇਦ ਵੀ ਭੇਦ ਨਹੀਂ ਪਾ ਸਕੇ, ਉੱਥੇ ਵੀ ਬੇਅੰਤ ਬੇਅੰਤ ਕਹਿ ਕੇ ਦੱਸਿਆ ਹੋਇਆ ਤੈਨੂੰ। ਜੇ ਕੋਈ ਤੈਨੂੰ ਤੇਰੇ ਬਾਰੇ ਦੱਸ ਰਿਹਾ ਕਿ ਤੂੰ ਇਹੋ ਜਿਹਾ, ਤਾਂ ਉਹ ਮੂਰਖ ਆ। ਇੱਥੇ 15ਵੇਂ ਪੈਰੇ ਦੀ ਸਮਾਪਤੀ ਹੈ।